ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ, ਜੀ ਹਾਂ, ਗਵਰਨਮੈਂਟ ਜੌਬ ਅਕੈਡਮੀ 'ਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬ ਦੀ ਅਪਡੇਟਸ। ਜੀ ਹਾਂ, ਤੁਹਾਡੇ ਆਪਣੇ ਚੈਨਲ ਗਵਰਨਮੈਂਟ ਜੌਬ ਅਕੈਡਮੀ ਦੇ ਵਿੱਚ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਭਰਤੀ ਬਾਰੇ ਜਾਣਕਾਰੀ ਤੁਹਾਨੂੰ ਮਿਲ ਸਕੇ। ਜੀ ਹਾਂ, ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ PSSSB ਦੀ ਐਡਵਰਟਾਈਜ਼ਮੈਂਟ ਨੰਬਰ 6 ਦੀ ਜਾਣਕਾਰੀ, ਪੂਰੀ ਦਵਾਂਗੇ ਜਾਣਕਾਰੀ ਔਰ ਇਸ ਨੂੰ ਤੁਸੀਂ ਕਿਸ ਤਰ੍ਹਾਂ ਫਿਲ ਕਰਨਾ ਹੈ, ਪੂਰੀ ਵੀਡੀਓ ਧਿਆਨ ਨਾਲ ਦੇਖਣਾ। 10 ਕੁੱਲ ਗਿਣਤੀ ਹੈ ਅਸਾਮੀਆਂ ਦੀ ਔਰ ਇਹਦੀ ਅਸੀਂ ਪਲੇਲਿਸਟ ਬਣਾ ਦਿੱਤੀ ਹੈ PSSSB ਦੀ, ਤਾਂ ਜੋ ਬੱਚਿਆਂ ਨੂੰ ਪੇਪਰ ਫਿਲ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਠੀਕ ਹੈ, ਐਡਵਰਟਾਈਜ਼ਮੈਂਟ ਨੰਬਰ 6, ਅਗਲੀ ਐਡਵਰਟਾਈਜ਼ਮੈਂਟ ਨੰਬਰ ਦੀ ਵੀ ਗੱਲ ਕਰਾਂਗੇ। ਸੋ ਜੁੜ ਜਾਓ ਸਾਡੇ ਨਾਲ, ਸਾਡਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ, ਕਿਉਂਕਿ ਉੱਥੇ ਅਸੀਂ PDF upload ਕਰ ਦਿੰਦੇ ਹਾਂ, ਫੇਸਬੁੱਕ ਚੈਨਲ 'ਤੇ ਵੀ PDF upload ਕਰ ਦਿੰਦੇ ਹਾਂ। ਤਾਂ ਚਲੋ ਸਿੱਧਾ ਲੈ ਚੱਲਦੇ ਹਾਂ ਤੁਹਾਨੂੰ ਨੋਟੀਫਿਕੇਸ਼ਨ ਬਾਰੇ ਇਸ ਦੇ, ਉਹਦੇ ਬਾਰੇ ਗੱਲ ਕਰਾਂਗੇ ਕਿਸ ਤਰ੍ਹਾਂ ਤੁਸੀਂ ਫਿਲ ਕਰਨਾ। ਜੀ ਹਾਂ, ਇਸ਼ਤਿਹਾਰ ਨੰਬਰ 6 ਆਫ 2024 17 ਜੁਲਾਈ ਨੂੰ ਪ੍ਰਕਾਸ਼ਿਤ ਹੋਇਆ ਔਰ ਅਰਜ਼ੀਆਂ ਅਪਲਾਈ ਕਰਨ ਦੀ, ਯਾਨੀ ਕਿ ਅਪਲਾਈ ਕਰਨ ਦੀ ਡੇਟ 19 ਜੁਲਾਈ ਹੈ ਔਰ ਲਾਸਟ ਡੇਟ ਜਿਹੜੀ ਹੈ ਅਪਲਾਈ ਕਰਨ ਦੀ ਉਹ ਹੈ 9 ਅਗਸਤ ਤੱਕ ਤੁਸੀਂ ਫਿਲ ਕਰ ਸਕਦੇ ਹੋ ਔਰ ਫੀਸ ਭਰਨ ਦੀ ਆਖਰੀ ਮਿਤੀ 12 ਅਗਸਤ। ਪੋਸਟਾਂ ਦੀ ਗੱਲ ਕਰੀਏ, ਪਹਿਲੀ ਹੈਗੀ ਹੈ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਵਿੱਚ ਦੋ ਪੋਸਟਾਂ ਨੇ ਲੇਖਾਕਾਰ ਦੀਆਂ। ਲੇਖਾਕਾਰ ਦੀਆਂ ਦੋ ਪੋਸਟਾਂ ਨੇ, ਇਹ ਰਾਜ ਗੋਦਾਮ ਨਿਗਮ ਚੰਡੀਗੜ੍ਹ ਦੀਆਂ ਨੇ। ਇਹਦੇ 'ਚ ਇੱਕ BC ਦੀ ਪੋਸਟ ਹੈ, ਇੱਕ ਐਕਸ ਸਰਵਿਸਮੈਨ ਜਨਰਲ ਦੀ। ਦੂਜੀ ਪੋਸਟ ਹੈ ਮਲਟੀਪਰਪਜ਼ ਫਿਸ਼ਰੀ ਸਕਿਲਡ ਵਰਕਰ ਦੀਆਂ ਪੰਜ ਪੋਸਟਾਂ ਨੇ, ਜਨਰਲ ਵਿੱਚ ਕੋਈ ਨਹੀਂ ਹੈ। ਇੱਕ ਵੀਕਰ ਸੈਕਸ਼ਨ ਦੀ ਹੈ ਇਕਨੋਮਿਕਲੀ, ਇੱਕ BC ਦੀ ਹੈ, ਠੀਕ ਹੈ, ਇੱਕ SC ਦੀ ਹੈ, ਇੱਕ ਫਿਜ਼ੀਕਲ ਹੈਂਡੀਕੈਪ ਦੀ ਹੈ। ਲੈਬੋਰਟਰੀ ਟੈਕਨੀਸ਼ੀਅਨ ਦੀ ਗੱਲ ਕਰੀਏ, ਜਨਰਲ ਦੀਆਂ ਦੋ ਨੇ, SC MB ਦੀਆਂ ਇੱਕ ਨੇ, ਤਿੰਨ ਪੋਸਟਾਂ ਨੇ। ਸੋ ਅਗਰ ਅਸੀਂ ਇਹਨਾਂ ਦੀ ਔਰ ਡਿਟੇਲ ਦੀ ਗੱਲ ਕਰੀਏ, ਵਿੱਦਿਅਕ ਯੋਗਤਾ ਲੇਖਾਕਾਰ ਦੇ ਲਈ ਤੁਹਾਡੇ ਕੋਲ M.Com ਹੋਣੀ ਚਾਹੀਦੀ ਹੈ ਫਸਟ ਡਿਵੀਜ਼ਨ ਦੇ ਵਿੱਚ ਕਿਸੇ ਵੀ ਰਿਕੋਗਨਾਈਜ਼ ਯੂਨੀਵਰਸਿਟੀ ਤੋਂ। ਮਲਟੀਪਰਪਜ਼ ਫਿਸ਼ਰੀ ਸਕਿਲਡ ਵਰਕਰ ਦੇ ਲਈ ਡਿਪਲੋਮਾ ਹੋਣਾ ਚਾਹੀਦਾ ਇਲੈਕਟ੍ਰੀਕਲ ਇੰਜੀਨੀਅਰਿੰਗ ਜਾਂ ਮਕੈਨੀਕਲ ਇੰਜੀਨੀਅਰਿੰਗ 'ਚ ਕਿਸੇ ਵੀ ਰਿਕੋਗਨਾਈਜ਼ ਯੂਨੀਵਰਸਿਟੀ 'ਚੋਂ। ਲੈਬੋਰਟਰੀ ਟੈਕਨੀਸ਼ੀਅਨ ਦੇ ਲਈ ਗ੍ਰੈਜੂਏਟ ਹੋਣਾ ਲੱਭਦਾ ਮੰਗਦਾ ਹੈ ਲੈਬ ਟੈਕਨੀਸ਼ੀਅਨ ਜਾਂ ਬਾਇਓਲੋਜੀ ਜਾਂ ਕੈਮਿਸਟਰੀ ਦੇ ਵਿੱਚ ਔਰ ਬਾਇਓਟੈਕਨੋਲੋਜੀ ਔਰ ਮਾਈਕਰੋ ਬਾਇਓਲੋਜੀ ਜਾਂ ਬਾਇਓ ਇਨਫੋਰਮੈਟਿਕਸ ਔਰ ਫੋਰੈਂਸਿਕ ਸਾਇੰਸ ਦੇ ਵਿੱਚ ਜਾਂ Nursing ਹੋਵੇ ਕਿਸੇ ਵੀ ਰਿਕੋਗਨਾਈਜ਼ ਯੂਨੀਵਰਸਿਟੀ ਤੋਂ ਲੈਬੋਰਟਰੀ ਟੈਕਨੀਸ਼ੀਅਨ ਦੇ ਲਈ।
ਤਨਖਾਹ ਲੇਖਾਕਾਰ ਦੀ 35,400, ਮਲਟੀਪਲ ਫਿਸ਼ਰੀਜ਼ ਸਕਿਲਡ ਵਰਕਰ ਦੀ 20,000 ਕੁਛ, ਲੈਬੋਰਟਰੀ ਟੈਕਨੀਸ਼ੀਅਨ ਦੀ 19,000। ਉਮਰ ਤੁਹਾਨੂੰ ਪਤਾ ਹੈ, 18 ਸਾਲ ਤੋਂ 37 ਸਾਲ ਤੱਕ ਹੋਣੀ ਚਾਹੀਦੀ ਹੈ। ਫੀਸ ਦੀ ਗੱਲ ਕਰੀਏ, 1000 ਰੁਪਇਆ ਜਨਰਲ ਲਈ, ਬਾਕੀ ਕੈਟਾਗਰੀ ਲਈ 250, ਇੱਕ ਸਾਬਕਾ ਫੌਜੀ ਲਈ 200 ਅਤੇ ਦਿਵਿਆਂਗ ਲਈ 500। ਸੋ ਇਹਨਾਂ ਦੇ ਲਈ ਤੁਹਾਨੂੰ ਮਲਟੀਪਲ ਚੋਇਸ ਕੁਐਸਚਨ ਪੁੱਛੇ ਜਾਣਗੇ, ਉਹਦੇ ਰਾਹੀਂ ਤੁਹਾਡੀ ਕੀ ਹੈ, ਇਹਦੇ ਵਿੱਚ ਪੇਪਰ ਹੋਏਗਾ। ਲਿਖਤੀ ਪ੍ਰੀਖਿਆ ਦੇ ਨਾਲ ਬਾਅਦ ਹੀ, MCQ ਦੇ ਪੇਪਰ ਤੋਂ ਬਾਅਦ ਹੀ ਤੁਹਾਨੂੰ ਸਿਲੈਕਟ ਕਰ ਲਿਆ ਜਾਏਗਾ। ਵੀਡੀਓ ਅੱਛਾ ਲੱਗਿਆ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।